ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਇਸ ਵੇਲੇ ਨੌ ਲੱਖਾ ਚੌਂਕ ਲਾਹੌਰ, ਜਿਹਨੂੰ ਲੋਹਾ ਮੰਡੀ ਵੀ ਕਿਹਾ ਜਾਂਦਾ ਅੱਜ ਕੱਲ੍ਹ, ਉੱਥੇ ਖੜ੍ਹੇ ਹਾਂ। ਔਰ ਇਹ ਉਹ ਪਵਿੱਤਰ ਜਗ੍ਹਾ ਵਾ ਜਿੱਥੇ ਸ਼ਹੀਦਾਂ ਦਾ ਖੂਨ ਚੱਪੇ ਚੱਪੇ ਦੇ ਉੱਤੇ ਡੁੱਲ੍ਹਾ ਵਾ। ਇਸ ਚੌਂਕ ਦੇ ਵਿੱਚ ਸਿਰਾਂ ਦੇ ਮੁੱਲ ਪੈਂਦੇ ਸੀਗੇ ਸਾਡੇ, ਸਾਨੂੰ ਨੇਜਿਆਂ ਦੇ ਉੱਤੇ ਟੰਗ ਕੇ ਇੱਥੇ ਸਾਡਾ ਜਲੂਸ ਕੱਢਿਆ ਜਾਂਦਾ ਸੀਗਾ। ਗੱਡਿਆਂ ਦੇ ਗੱਡੇ ਭਰ ਭਰ ਕੇ ਜਿੱਥੋਂ ਵੀ ਸਿੱਖ ਦੀਂਹਦਾ ਸੀਗਾ, ਉੱਥੋਂ ਇੱਥੇ ਲੈ ਕੇ ਆਏ ਜਾਂਦੇ ਸੀਗੇ। ਔਰ 80-80 ਰੁਪਏ ਉਸ ਵੇਲੇ ਜਿਹੜਾ ਹੈ ਜ਼ਕਰੀਆ ਖਾਨ ਔਰ ਉਸ ਦੇ ਅਹਿਲਕਾਰ ਜਿਹੜੇ ਹੈ ਸਿੱਖਾਂ ਦਾ ਮੁੱਲ ਪਾਉਂਦੇ ਸੀ। ਇਹ ਸਾਰਾ ਜਿਹੜਾ ਹੈ ਇਹ ਨੌਲੱਖਾ ਚੌਂਕ ਹੈ ਲਾਹੌਰ ਦਾ, ਜਿਹਦੀ ਆਪਾਂ ਅਰਦਾਸ ਵੀ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਬੀਬੀਆਂ ਭੈਣਾਂ ਨੇ ਖੰਨੀ ਖੰਨੀ ਤੇ ਗੁਜ਼ਾਰਾ ਕੀਤਾ, ਬੱਚਿਆਂ ਦੇ ਟੋਟੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਤੇ ਮਿੱਠਾ ਭਾਣਾ ਕਰਕੇ ਮੰਨਿਆ ਜੀ। ਸੋ ਇਹ ਉਹ ਪਵਿੱਤਰ ਜਗ੍ਹਾ ਵਾ, ਇਹ ਨੌ ਲੱਖਾ ਚੌਂਕ ਲਾਹੌਰ ਆ। ਇੱਥੇ ਹੀ ਗੁਰਦੁਆਰਾ ਸ਼ਹੀਦ ਗੰਜ ਆ, ਆਪਾਂ ਉਸ ਦੇ ਵੀ ਦਰਸ਼ਨ ਕਰਨੇ ਆ ਤੇ ਨਾਲ ਦੀ ਨਾਲ ਭਾਈ ਤਾਰੂ ਸਿੰਘ ਦੀ ਖੋਪਰੀ ਵੀ ਇਸੇ ਸਥਾਨ ਦੇ ਉੱਤੇ ਹੀ ਲੱਥੀ ਸੀ। ਇੱਥੇ ਹੀ ਜਿਹੜਾ ਹੈ ਤਾਰੂ ਸਿੰਘ ਨੇ, ਭਾਈ ਤਾਰੂ ਸਿੰਘ ਨੇ ਜਿਹੜਾ ਹੈ ਜੁੱਤੀਆਂ ਮਾਰ ਮਾਰ ਕੇ ਜਿਹੜਾ ਹੈ ਜੀ ਉਸ ਦਾ ਜਿਹੜਾ ਹੈ ਸ਼ਹੀਦੀ ਪ੍ਰਾਪਤ ਕੀਤੀ ਸੀ। ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ।
ਇਸ ਸਥਾਨ ਦਾ ਨਾਮ ਹੈ ਸ਼ਹੀਦ ਗੰਜ, ਸਿੰਘ ਸਿੰਘਣੀਆਂ, ਨਖਾਸ ਬਾਜ਼ਾਰ, ਲਾਹੌਰ। ਇਹਨੂੰ ਇਤਿਹਾਸ ਦੇ ਵਿੱਚ ਮੀਰ ਮੰਨੂ ਦੀ ਜੇਲ੍ਹ ਵੀ ਕਿਹਾ ਜਾਂਦਾ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਿੱਖਾਂ ਨੂੰ ਮਾਰ ਮੁਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਅਜੇ ਵੀ ਜਾਰੀ ਹੈ। ਇਤਿਹਾਸ ਦੱਸਦਾ ਹੈ, ਜ਼ਕਰੀਆ ਖਾਨ ਦਾ ਦੌਰ ਸੀ, ਤਖਤ ਵੱਲੋਂ ਹੁਕਮਨਾਮਾ ਜਾਰੀ ਹੋ ਗਿਆ ਕਿ ਸਿੱਖਾਂ ਨੂੰ ਮਾਰ ਮੁਕਾਇਆ ਜਾਵੇ। ਨਾਲ ਇਹ ਵੀ ਹੁਕਮ ਜਾਰੀ ਕਰਤਾ ਕਿ ਜਿਹੜਾ ਬੰਦਾ ਇੱਕ ਸਿੱਖ ਦਾ ਸਿਰ ਵੱਢ ਕੇ ਲੈ ਕੇ ਆਏਗਾ, ਉਹਨੂੰ 1 ਟਕਾ ਇਨਾਮ ਮਿਲੇਗਾ। ਉਹ ਟਕਾ ਉਸ ਟਾਈਮ ਲੱਖਾਂ ਦੇ ਬਰਾਬਰ ਸੀ। ਸਿੱਖਾਂ ਦੇ ਮੁੱਲ ਅੱਜ ਵੀ ਪੈ ਰਹੇ ਨੇ ਤੇ ਅੱਜ ਦੀ ਮੌਜੂਦਾ ਸਰਕਾਰਾਂ ਵੀ ਪਾ ਰਹੀਆਂ ਨੇ। ਮੈਂ ਇਤਿਹਾਸਕ ਗੱਲ ਕਰਦਾ ਜਾਵਾਂ, 1745-46 ਦੀ ਗੱਲ ਹੈ। ਉਸ ਵਕਤ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਜ਼ਕਰੀਆ ਖਾਨ ਨੇ ਸਪੈਸ਼ਲ 20,000 ਫੌਜ ਸਿੱਖਾਂ ਨੂੰ ਮਾਰ ਮੁਕਾਉਣ ਵਾਸਤੇ ਤਿਆਰ ਕਰ ਦਿੱਤੀ ਸੀ। ਉਹਨਾਂ ਨੇ ਸਿੱਖਾਂ ਦੇ ਘਰਾਂ 'ਚ ਛਾਪੇ ਮਾਰ ਕੇ, ਘਰਾਂ 'ਚ ਕੱਢ ਕੱਢ ਕੇ, ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕਰਨਾ, ਸਿਰ ਵੱਢਣਾ, ਤਖਤ ਤੇ ਲੈ ਕੇ ਜਾਣਾ ਤੇ 1 ਟਕਾ ਇਨਾਮ ਲੈ ਕੇ ਆਉਣਾ।
ਸਿਲਸਿਲਾ ਚੱਲਦਾ ਰਿਹਾ, ਇੱਥੇ ਹੀ ਬਸ ਨਹੀਂ ਸੀ ਹੋ ਗਈ, ਉਹਨਾਂ ਨੇ ਧੀਆਂ ਦੇ ਵੀ ਸਿਰ ਵੱਢੇ। ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ, ਪੁਰਾਤਨ ਸਮੇਂ 'ਚ ਵੀ ਤੇ ਹੁਣ ਦੇ ਸਮੇਂ 'ਚ ਵੀ ਸਾਡੀਆਂ ਧੀਆਂ, ਭੈਣਾਂ, ਮਾਵਾਂ ਸਿਰਾਂ ਤੇ ਕੇਸਕੀਆਂ ਪੱਗਾਂ ਸਜਾਉਂਦੀਆਂ ਤੇ ਅੱਜ ਵੀ ਸਜਾਉਂਦੀਆਂ ਨੇ। ਉਹਨਾਂ ਨੇ ਧੀਆਂ ਦੇ ਸਿਰ ਵੱਢ ਕੇ ਲਿਜਾ ਕੇ ਇਹ ਮੁੱਲ ਵੱਟਣਾ ਕਿ ਸਿੱਖਾਂ ਦੇ ਜਵਾਨ ਬੱਚੇ ਨੇ, ਅੰਨਦਾੜੀਏ ਨੇ, ਤੇ ਉਹਨਾਂ ਦਾ ਮੁੱਲ ਵੱਟਣਾ ਸ਼ੁਰੂ ਕਰ ਦਿੱਤਾ। ਸਿੱਖਾਂ ਨੂੰ ਪਤਾ ਲੱਗ ਗਿਆ ਕਿ ਲੋਕ ਸਾਡੇ ਹੁਣ ਦੁਸ਼ਮਣ ਹੋ ਗਏ ਨੇ, ਵੈਰੀ ਹੋ ਗਏ ਨੇ। ਸਿੱਖਾਂ ਨੇ ਜੰਗਲਾਂ ਵੱਲ ਕੂਚ ਕਰ ਦਿੱਤਾ। ਕਾਹਨੂੰਵਾਨ ਦਾ ਛੰਬ, ਜਿਹੜਾ ਗੁਰਦਾਸਪੁਰ ਦੇ ਕੋਲ ਪੈਂਦਾ, ਅੱਜ ਕੱਲ੍ਹ ਇੰਡੀਆ ਦੇ ਵਿੱਚ ਹੈ, ਉੱਥੇ ਜਾ ਕੇ ਸਿੱਖਾਂ ਨੇ ਵਾਸਾ ਕਰ ਲਿਆ। ਤੁਹਾਨੂੰ ਪਤਾ ਸਰਕਾਰਾਂ ਕੋਲ ਤਾਕਤ ਹੁੰਦੀ ਹੈ, ਪੈਸਾ ਹੁੰਦਾ, ਮੁਖਬਰ ਹੁੰਦੇ ਨੇ। ਮੌਜੂਦਾ ਸਰਕਾਰ ਕੋਲ ਮੁਖਬਰੀ ਪਹੁੰਚ ਗਈ ਸੀ ਕਿ ਸਿੱਖ ਇੱਥੇ ਛੁਪ ਕੇ ਬੈਠੇ ਨੇ। ਉਹਨੇ ਆਪਣੀ ਸਾਰੀ ਫੌਜ ਉਧਰ ਮੂਵ ਕਰ ਦਿੱਤੀ। ਜੰਗਲ ਨੂੰ ਘੇਰਾ ਪੈ ਗਿਆ। ਸਿੱਖ ਥੋੜ੍ਹੇ ਸੀ, ਹਥਿਆਰ ਨਾ ਹੋਣ ਦੇ ਬਰਾਬਰ ਸੀ, ਫੌਜਾਂ ਭਾਰੀਆਂ ਸੀ, ਫਿਰ ਵੀ ਮੁਕਾਬਲਾ ਹੋਇਆ। ਮੁਕਾਬਲੇ 'ਚ ਬਹੁਤੇ ਸਿੰਘ ਸ਼ਹੀਦ ਹੋ ਗਏ। ਕੁਝ ਸਿੰਘ ਘੋੜਿਆਂ ਤੇ ਸੀ, ਨਾਲ ਦਰਿਆ ਵਗਦਾ ਸੀ ਤੇ ਟੱਪ ਕੇ ਬਾਹਰ ਲੰਘ ਗਏ ਕਿ ਕੁਝ ਸਿੰਘ ਝਾੜੀਆਂ 'ਚ ਉੱਥੇ ਛੁਪ ਕੇ ਬੈਠੇ ਰਹੇ। ਫੌਜਾਂ ਨੇ ਸੋਚਿਆ ਕਿ ਸਿੱਖ ਮੁੱਕ ਗਏ ਨੇ, ਆਪਾਂ ਵਾਪਸ ਮੁੜਦੇ ਹਾਂ। ਫੌਜਾਂ ਵਾਪਸ ਮੁੜੀਆਂ, ਅੱਧ ਵਾਟੇ, ਅੱਧੇ ਰਸਤੇ ਫਿਰ ਕਿਸੇ ਨੇ ਮੁਖਬਰੀ ਕਰਤੀ ਕਿ ਸਿੰਘ ਅਜੇ ਜੰਗਲਾਂ 'ਚ ਹੋਰ ਨੇ। ਫੌਜਾਂ ਫਿਰ ਗਈਆਂ ਵਾਪਸ, ਜੰਗਲ ਨੂੰ ਘੇਰਾ ਪਾਇਆ, ਪੂਰੇ ਜੰਗਲ ਨੂੰ ਅੱਗ ਲਾ ਦਿੱਤੀ। ਜਿਹੜੇ ਬਾਕੀ ਸਿੰਘ ਬਚੇ ਸੀ, ਉਹ ਵੀ ਸੜ ਕੇ ਸ਼ਹੀਦ ਹੋ ਗਏ। ਘਰਾਂ ਦੇ ਵਿੱਚ ਮਾਵਾਂ, ਬੱਚੇ ਔਰ ਬਜ਼ੁਰਗ ਰਹਿ ਗਏ ਸੀ। ਉਸ ਤੋਂ ਬਾਅਦ ਉਸ ਵਕਤ ਲਾਹੌਰ ਤੇ ਦਿੱਲੀ ਦਾ ਸੂਬੇਦਾਰ ਸੀ ਮੀਰ ਮੰਨੂ। ਮੀਰ ਮੰਨੂ ਨੇ ਮਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕੈਦ ਕਰ ਲਿਆ। ਕੈਦ ਕਰਨ ਤੋਂ ਬਾਅਦ ਆਪਾਂ ਜਿੱਥੇ ਬੈਠੇ ਹਾਂ, ਥੱਲੇ ਇੱਥੇ ਜੇਲ੍ਹਾਂ ਨੇ, ਕਈ ਮੇਰੇ ਭੈਣ ਭਰਾ ਦਰਸ਼ਨ ਕਰਕੇ ਆ ਵੀ ਗਏ ਨੇ। ਇੱਥੇ ਜੇਲ੍ਹਾਂ 'ਚ ਉਹਨਾਂ ਨੂੰ ਡੱਕ ਦਿੱਤਾ ਗਿਆ, ਕੈਦ ਕਰ ਦਿੱਤਾ ਗਿਆ। ਕੈਦ ਕਰਨ ਤੋਂ ਬਾਅਦ ਉਹਨਾਂ ਨੇ ਮਾਵਾਂ ਨੂੰ ਕਿਹਾ ਕਿ ਤੁਹਾਡਾ ਹੁਣ ਕੁਛ ਨਹੀਂ ਰਿਹਾ, ਨਾ ਘਰ ਰਿਹਾ, ਨਾ ਘਾਟ ਰਿਹਾ, ਤੁਹਾਡੇ ਨਾਲ ਦੇ ਸਾਰੇ ਜੀ ਜੰਤ ਸਾਥੀ ਮਰ ਖੱਪ ਗਏ ਨੇ, ਤੁਸੀਂ ਇਕੱਲੇ ਰਹਿ ਗਏ ਹੋ, ਹੁਣ ਧਰਮ ਚੇਂਜ ਕਰ ਲਓ। ਦੇਖੋ, ਮੌਤ ਸੱਚ ਹੈ, ਮੌਤ ਆਣੀ ਆਣੀ ਹੈ। ਕਿਸੇ ਵੀ ਧਰਮ, ਕਿਸੇ ਵੀ ਫਿਰਕੇ 'ਚ ਬੰਦਾ ਪੈਦਾ ਹੁੰਦਾ ਨਾ, ਉਹਨੇ ਦੁਨੀਆ ਤੋਂ ਵਾਪਸ ਜਾਣਾ ਹੀ ਜਾਣਾ ਹੈ। ਜਥੇ ਦੇ ਵਿੱਚ ਇੱਕ ਮਾਤਾ ਸੀ ਬਜ਼ੁਰਗ, ਉਹਦਾ ਨਾਂ ਸੀ ਮਹਿਤਾਬ ਕੌਰ। ਮਾਤਾ ਮਹਿਤਾਬ ਕੌਰ ਨੇ ਸਵਾਲ ਕੀਤਾ ਬਾਦਸ਼ਾਹ ਨੂੰ, ਧਰਮ ਅਸੀਂ ਚੇਂਜ ਕਰ ਲੈਂਦੇ ਹਾਂ ਜੇ ਮੌਤ ਨਹੀਂ ਆਂਦੀ ਹੈ, ਜੇ ਮੌਤ ਆਂਦੀ ਹੈ ਤੇ ਅਕਾਲ ਪੁਰਖ ਨੇ ਸਾਨੂੰ ਜਿੱਥੇ ਭੇਜਿਆ ਸੀ ਉੱਥੇ ਠੀਕ ਹੈ। ਇਹ ਸੱਚ ਸੀ। ਇਹਦਾ ਜਵਾਬ ਬਾਦਸ਼ਾਹ ਕੋਲ ਨਹੀਂ ਸੀ ਮਿਲਿਆ ਉਹਨਾਂ ਨੂੰ। ਉਹਨਾਂ ਨੂੰ ਲਾਲਚ ਦੇਣੇ ਵੀ ਸ਼ੁਰੂ ਕੀਤੇ ਮਾਵਾਂ ਨੂੰ, ਮਾਵਾਂ ਨਹੀਂ ਸੀ ਮੰਨੀਆਂ ਬਿਲਕੁਲ। ਉਹਨਾਂ ਨੇ ਫਿਰ ਇੰਟਰੋਗੇਸ਼ਨ ਸ਼ੁਰੂ ਕਰਤੀ ਮਾਵਾਂ ਦੀ, ਸਜ਼ਾਵਾਂ ਲਾਣੀਆਂ ਸ਼ੁਰੂ ਕਰ ਦਿੱਤੀਆਂ। ਪਹਿਲੀ ਸਜ਼ਾ ਲਾਈ, ਪਹਿਲਾਂ ਚੱਕੀਆਂ ਹੱਥਾਂ ਨਾਲ ਪੀਸੀਆਂ ਜਾਂਦੀਆਂ ਸੀ। ਮੇਰੇ ਬਜ਼ੁਰਗ ਬੈਠੇ ਨੇ, ਮੇਰੀਆਂ ਮਾਵਾਂ ਬੈਠੀਆਂ ਨੇ, ਪਿੰਡਾਂ 'ਚ ਘਰਾਂ 'ਚ ਵੀ ਇਹੀ ਹਾਲ ਸੀ। ਇੱਕ ਮਾਤਾ ਨੂੰ ਸਜ਼ਾ ਦੇ ਤੌਰ ਤੇ 1.25 ਮਣ ਪੀਸਣਾ ਦਿੱਤਾ ਗਿਆ। 1.25 ਮਣ ਦਾ ਮਤਲਬ 50 ਕੇਜੀ, 50 ਕੇਜੀ ਕਣਕ ਦੇ ਦਾਣੇ, ਉਹ ਵੀ ਗਿੱਲੇ ਗਿੱਲੇ ਦਾਣੇ ਜਲਦੀ ਨਹੀਂ ਜੀ ਪੀਸੇ ਜਾਂਦੇ।
ਇੱਕ ਮਾਤਾ ਨੂੰ ਦਿੱਤੇ ਗਏ। ਇਤਿਹਾਸ ਦੱਸਦਾ ਹੈ, ਮਾਵਾਂ ਦੇ ਕੁੱਛੜ ਉਸ ਟਾਈਮ 2-2 ਦਿਨ ਦੇ ਬੱਚੇ ਸੀ, 2-2 ਮਹੀਨੇ ਦੇ, 6-6, 8-8 ਮਹੀਨੇ ਦੇ ਬੱਚੇ ਸੀ ਕੁੱਛੜ ਉਸ ਵਕਤ। ਸਜ਼ਾ ਕੱਟਣੀ ਪੈਣੀ ਸੀ। ਮਾਵਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ, ਸਜ਼ਾ ਕੱਟਦੀਆਂ। ਬੱਚੇ ਰੋਂਦੇ ਕੁਰਲਾਂਦੇ, ਮਾਵਾਂ ਦਾ ਦੁੱਧ ਪੀਂਦੇ, ਸਜ਼ਾ ਪੂਰੀ ਹੋਣੀ। ਸ਼ਾਮ ਦਾ ਵਕਤ ਹੋਣਾ ਤਾਂ ਉਹਨਾਂ ਨੇ ਚਾਰ ਮਾਵਾਂ ਨੂੰ ਇੱਕ ਰੋਟੀ ਦੇਣੀ, ਇੱਕ ਛੋਟਾ ਜਿਹਾ ਛੰਨਾ ਪਾਣੀ ਦਾ ਜਾਂ ਕੌਲੀ ਕਹਿ ਲਓ, ਉਹ ਦੇਣੀ। ਘੁੱਟ ਘੁੱਟ ਉਹ ਮਾਵਾਂ ਨੇ ਪਾਣੀ ਪੀ ਲੈਣਾ। ਜਿਹੜੀ ਇੱਕ ਰੋਟੀ ਸੀ, ਉਹਦੇ ਚਾਰ ਹਿੱਸੇ ਕਰ ਲੈਣੇ। ਚੌਥਾ ਚੌਥਾ ਹਿੱਸਾ ਵੰਡ ਕੇ ਉਹ ਮਾਵਾਂ ਨੇ ਖਾ ਲੈਣਾ। ਚੌਥੇ ਹਿੱਸੇ ਨੂੰ ਪੰਜਾਬੀ 'ਚ ਖੰਨੀ ਰੋਟੀ ਕਹਿੰਦੇ ਆ, ਜਿਹੜਾ ਆਪਾਂ ਰੋਜ਼ ਅਰਦਾਸ 'ਚ ਪੜ੍ਹਦੇ ਸੁਣਦੇ ਹਾਂ ਕਿ ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਇਹਦੇ ਵਿੱਚ ਕਈ ਮਾਵਾਂ ਕਮਜ਼ੋਰ ਬੜੀਆਂ ਸੀ, ਬੱਚੇ ਉਹਨਾਂ ਦੇ ਬਹੁਤ ਛੋਟੇ ਸੀ, ਉਹਨਾਂ ਕੋਲ ਦਿਨੇ ਸਜ਼ਾ ਨਹੀਂ ਸੀ ਪੂਰੀ ਹੁੰਦੀ। ਰਾਤ ਨੂੰ ਉਹਨਾਂ ਨੂੰ ਡਬਲ ਸਜ਼ਾ ਭੁਗਤਣੀ ਪੈਣੀ ਸੀ। ਇੱਕ ਤੇ ਰਾਤ ਨੂੰ ਮਾਂ ਨੂੰ ਸੌਣ ਨਹੀਂ ਸੀ ਦਿੰਦੇ, ਦੂਸਰਾ ਬੱਚੇ ਨੂੰ ਮਾਂ ਦਾ ਦੁੱਧ ਨਹੀਂ ਸੀ ਪੀਣ ਦਿੰਦੇ। ਤੀਸਰੀ ਗੱਲ, ਜਿਹੜਾ ਪੱਥਰ ਦਾ ਪੁੜ, ਜਿਹੜਾ ਚੱਕੀ ਹੁੰਦੀ ਸੀ, ਉਹ ਮਾਵਾਂ ਦੀ ਛਾਤੀ ਦੇ ਉੱਤੇ ਰੱਖ ਦਿੰਦੇ ਸੀ, ਉਹ ਕਿ ਮਾਂ ਸੌਂ ਨਾ ਸਕੇ, ਬੱਚੇ ਨੂੰ ਦੁੱਧ ਨਾ ਦੇ ਸਕੇ। ਤਸੀਹੇ ਦੇਣੇ, ਕਸ਼ਟ ਦੇਣੇ ਕਿ ਕਿਸੇ ਤਰੀਕੇ ਨਾਲ ਆਪਣਾ ਧਰਮ ਛੱਡ ਦੇਣ। ਧੰਨ ਮਾਵਾਂ, ਕਿਸੇ ਨੇ ਇਹ ਨਹੀਂ ਜੀ ਮੰਨਿਆ। ਸ਼ਾਮ ਦਾ ਟਾਈਮ ਹੋਣਾ, ਨਾਲ ਇੱਕ ਮਾਵਾਂ ਨੂੰ ਗੁੜ੍ਹਤੀ, ਆਪਣੇ ਸਿੱਖਾਂ ਨੂੰ ਗੁੜ੍ਹਤੀ ਮਿਲੀ ਸੀ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਜਦੋਂ ਜਹਾਂਗੀਰ ਦੇ ਦੌਰ 'ਚ ਚੰਦੂ ਦੀ ਹਵੇਲੀ 'ਚ ਉਹਨਾਂ ਨੂੰ ਤਸੀਹੇ ਦਿੱਤੇ ਜਾ ਰਹੇ ਸੀ, ਉਸ ਵਕਤ ਦੇ ਗੁਰੂ ਸਾਹਿਬ ਦੇ ਨੇੜਲੇ ਸਾਥੀ ਲੈ ਲਓ ਜਾਂ ਦੋਸਤ ਕਹਿ ਲਓ ਉਹਨਾਂ ਨੂੰ, ਮੁਸਲਿਮ ਪੀਰ ਫਕੀਰ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਹਰਮੰਦਰ ਸਾਹਿਬ ਦੀ ਨੀਂਹ ਵੀ ਰੱਖੀ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਤੇ ਬੜਾ ਤਸ਼ੱਦਦ ਹੋ ਰਿਹਾ ਹੈ, ਆਪਣੇ ਮੁਰੀਦਾਂ ਨੂੰ ਲੈ ਕੇ ਚੰਦੂ ਦੀ ਹਵੇਲੀ 'ਚ ਪਹੁੰਚੇ ਨੇ। ਕਹਿੰਦੇ ਨੇ, ਇਸਲਾਮ ਦੇ ਵਿੱਚ ਭਗਤਾਂ ਨੂੰ ਪੀਰ ਕਹਿੰਦੇ ਨੇ ਤੇ ਸਾਡੇ ਆਪਣੇ ਭਗਤ ਕਹਿੰਦੇ ਨੇ। ਪੀਰ ਤੇ ਭਗਤ ਇਹ ਬੜੇ ਨਾਰਮਲ ਕੋਮਲ ਦਿਲ ਦੇ ਹੁੰਦੇ ਨੇ। ਜੇ ਇਹਨਾਂ ਨੂੰ ਜਲਾਲ ਜਾਂ ਗੁੱਸਾ ਆ ਜੇ ਤੇ ਇਹਨਾਂ ਦੀ ਰੱਬ ਜੀ ਵੀ ਨਹੀਂ ਮੁੜਦਾ। ਇੰਨੀ ਅਕਾਲ ਪੁਰਖ ਨੇ ਇਹਨਾਂ ਦੇ ਹੱਥ 'ਚ ਤਾਕਤ ਦਿੱਤੀ ਹੋਈ ਹੈ। ਬੇਨਤੀ ਕੀਤੀ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਗੁਰੂ ਸਾਹਿਬ, ਮੈਨੂੰ ਹੁਕਮ ਕਰੋ, ਮੈਂ ਲਾਹੌਰ ਤੇ ਦਿੱਲੀ ਦੀ ਇੱਟ ਨਾਲ ਇੱਟ ਵਜਾ ਦਿਆਂ। ਗੁਰੂ ਸਾਹਿਬ ਨੇ ਕਿਹਾ, ਨਹੀਂ ਸਾਈਂ ਜੀ, ਇਹ ਤੁਹਾਡਾ ਮੇਰਾ ਮਸਲਾ ਨਹੀਂ ਹੈ, ਇਹ ਉਸ ਰੱਬ ਦਾ, ਉਸ ਅਕਾਲ ਪੁਰਖ ਦਾ ਮਸਲਾ ਹੈ। ਮੌਤ ਜ਼ਿੰਦਗੀ ਉਹਦੇ ਹੱਥ ਵੱਸ ਹੈ, ਆਪਾਂ ਇਹਦਾ ਫੈਸਲਾ ਨਹੀਂ ਜੀ ਕਰ ਸਕਦੇ। ਫਿਰ ਉਹਨਾਂ ਨੇ ਸੰਕਲਪ ਦਿੱਤਾ ਸੀ ਕਿ ਤੇਰਾ ਭਾਣਾ ਮੀਠਾ ਲਾਗੇ। ਸਬਰ ਤੇ ਸੰਤੋਖ, ਉਹੀ ਮਾਵਾਂ ਨੇ ਪੱਲੇ ਬੰਨ੍ਹ ਕੇ ਰੱਖਿਆ, ਸਬਰ ਰੱਖਿਆ, ਸੰਤੋਖ ਰੱਖਿਆ, ਭਾਣਾ ਮੰਨਿਆ ਗੁਰੂ ਦਾ। ਸ਼ਾਮ ਦਾ ਟਾਈਮ, ਅਰਦਾਸ ਹੋਣੀ ਰੋਜ਼, 24 ਘੰਟੇ ਚ ਅੱਠ ਪਹਿਰ ਹੁੰਦੇ ਨੇ, ਚਾਰ ਪਹਿਰ ਦਿਨ ਦੇ ਤੇ ਚਾਰ ਰਾਤ ਦੇ। ਅਰਦਾਸ ਕਰਨੀ ਮਾਵਾਂ ਨੇ ਕਿ ਸੱਚੇ ਪਾਤਸ਼ਾਹ, ਦਿਨ ਦੇ ਚਾਰ ਪਹਿਰ ਬਤੀਤ ਹੋਏ ਨੇ, ਸੁੱਖ ਸ਼ਾਂਤੀ ਨਾਲ ਬਤੀਤ ਹੋਏ ਨੇ, ਤੇਰੇ ਭਾਣੇ 'ਚ ਬਤੀਤ ਹੋਏ ਨੇ। ਭਾਣਾ ਮੰਨਿਆ, ਸ਼ੁਕਰ ਕੀਤਾ, ਕੋਈ ਗਿਲਾ ਸ਼ਿਕਵਾ ਨਹੀਂ ਇਸ ਗੱਲ ਦਾ ਕੀਤਾ ਰੱਬ। ਬਾਦਸ਼ਾਹ ਨੂੰ ਪਤਾ ਲੱਗਾ ਕਿ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਦੇਖੋ, ਅੱਜ ਕੱਲ੍ਹ ਵੀ ਥਾਣਿਆਂ, ਕਚਹਿਰੀਆਂ 'ਚ, CIA ਸਟਾਫਾਂ 'ਚ ਜਿਹੜੇ ਬੰਦੇ ਨਹੀਂ ਮੰਨਦੇ, ਫਿਰ ਅਗਲੀ ਸਜ਼ਾ ਲਾਈ ਜਾਂਦੀ ਹੈ। ਪਹਿਲੇ ਵੀ ਇਹੀ ਹਿਸਾਬ ਸੀ। ਫਿਰ ਉਹਨਾਂ ਨੇ ਦੂਸਰੀ ਸਜ਼ਾ ਲਾਈ ਕਿ ਇਹਨਾਂ ਦੇ ਬੱਚੇ ਕਤਲ ਕਰ ਦਿੱਤੇ ਜਾਣ। ਹੁਕਮਨਾਮਾ ਜਾਰੀ ਹੋ ਗਿਆ। ਇਹੀ ਜੇਲ੍ਹਾਂ ਥੱਲੇ ਤੁਸੀਂ ਦਰਸ਼ਨ ਕਰਕੇ ਆਏ ਹੋ। ਬਾਹਰ ਮਾਵਾਂ ਨੂੰ ਕੱਢਿਆ ਗਿਆ, ਪੁੱਛਿਆ ਕਿ ਤੁਹਾਨੂੰ ਧਰਮ ਪਿਆਰਾ ਹੈ ਕਿ ਬੱਚੇ ਪਿਆਰੇ ਨੇ? ਮਾਵਾਂ ਕਹਿੰਦੀ, ਸਾਨੂੰ ਧਰਮ ਪਿਆਰਾ ਹੈ। ਕਿ ਤੁਹਾਡੇ ਬੱਚੇ ਕਤਲ ਕਰ ਦਿੱਤੇ ਜਾਣਗੇ। ਐ ਕੋਈ ਗੱਲ ਨਹੀਂ, ਅਸੀਂ ਤਾਂ ਉਸ ਪੰਥ ਦੇ ਵਾਸੀ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਜੇ ਸਾਡੇ ਬੱਚੇ ਵੀ ਕਿਧਰੇ ਸ਼ਹੀਦ ਹੋ ਜਾਂਦੇ ਨੇ, ਅਸੀਂ ਵੀ ਸ਼ਹੀਦ ਬੱਚਿਆਂ ਦੀ ਮਾਵਾਂ ਕਹਿਲਾਵਾਂਗੀਆਂ। ਇਹ ਮਾਵਾਂ ਨੂੰ ਸੋਝੀ ਸੀ, ਅਸੀਂ ਇਹਨਾਂ ਦੇ ਕੈਦ ਦੇ ਵਿੱਚ ਹੈ, ਨਾ ਇਹਨਾਂ ਨੇ ਸਾਨੂੰ ਛੱਡਣਾ, ਨਾ ਸਾਡੇ ਬੱਚਿਆਂ ਨੂੰ ਬਖਸ਼ਣਾ। ਮਰਨਾ ਤਾਂ ਹੈ, ਮੌਤ ਅਟਲ ਹੈ, ਸੱਚ ਹੈ। ਕਿਉਂ ਕਿਸੇ ਦੇ ਤਰਲੇ ਕਰੀਏ? ਤੇ ਮਰੀਏ ਤੇ ਫਿਰ ਅਣਖ ਦੀ ਮੌਤ ਮਰੀਏ। ਇਹ ਮਾਵਾਂ ਨੇ ਆਪਣੇ ਦਿਲ 'ਚ ਧਾਰ ਲਈ ਸੀ। ਬੜੇ ਲਾਲਚ ਦਿੱਤੇ ਗਏ, ਮਾਵਾਂ ਨਹੀਂ ਮੰਨੀਆਂ।
ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਇਹ ਮਾਵਾਂ ਸ਼ਬਦ ਪੜ੍ਹਦੀਆਂ, ਸਜ਼ਾ ਕੱਟਦੀਆਂ ਪਈਆਂ ਨੇ। ਨਾਲ ਮੀਰ ਮੰਨੂ ਨੂੰ ਵੀ ਤਾੜਨਾ ਕੀਤੀ ਕਿ ਮੀਰ ਮੰਨੂ ਤੇਰੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਤੇ ਦੂਨ ਸੁਭਾਏ ਵੇ। ਕਿ ਮੀਰ ਮੰਨੂ ਜਿੰਨਾ ਮਰਜ਼ੀ ਜ਼ੁਲਮ ਕਰ ਲੈ, ਇਹ ਪੰਥ ਨਹੀਂ ਜੇ ਖਤਮ ਹੁੰਦਾ। ਇਹ ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਕਰੇਗਾ। ਆਹ ਦੇਖੋ, ਤੁਸੀਂ ਪਰਦੇਸਾਂ ਚੋਂ ਆਏ ਹੋ, ਕਿਹੜੀ ਕੰਟਰੀ ਹੈ, ਕਿਹੜਾ ਮੁਲਕ ਹੈ ਜਿੱਥੇ ਸਿੱਖ ਨਹੀਂ ਜੇ ਵਸਦੇ? ਸਾਡੇ ਬੱਚੇ, ਸਾਡੀਆਂ ਬੱਚੀਆਂ, ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਅੱਛੀਆਂ ਅੱਛੀਆਂ ਨੌਕਰੀਆਂ ਤੇ ਤੇ ਅੱਛੇ ਅੱਛੇ ਕਾਰੋਬਾਰਾਂ ਤੇ ਲੱਗੇ ਹੋਏ ਸੀ। ਈਵਨ ਵੀ ਜਿੱਥੇ ਕੋਈ ਨਾਂ ਨਹੀਂ ਸੀ ਲੈਂਦਾ, ਅੱਜ ਸਿੱਖ ਮਿਨਿਸਟਰ ਬਣ ਕੇ ਬੈਠੇ ਨੇ। ਆ ਪਿਛਲੇ ਦਿਨਾਂ 'ਚ ਮੈਂ ਖਬਰ ਪੜ੍ਹਦਾ ਪਿਆ ਸੀ, ਟਰੰਪ ਗਵਰਨਮੈਂਟ ਬਣੀ ਹੈ, ਇੱਕ ਸਾਡੀ ਧੀ ਭੈਣ ਪਰਮਿੰਦਰ ਕੌਰ ਢਿੱਲੋਂ, ਜਿਹਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਔਰ ਇੱਕ ਖਬਰ ਹੋਰ ਨਾਲ ਪੜ੍ਹੀ ਸੀ, ਅੰਮ੍ਰਿਤਸਰ ਦੀ ਸਾਡੀ ਧੀ USA ਦੀ ਨੈਸ਼ਨਲ ਟਰੰਪ ਦੇ ਖਿਲਾਫ ਇਲੈਕਸ਼ਨ 'ਚ ਖਲੋ ਗਈ ਸੀ। ਹਾਰ ਜਿੱਤ ਇੱਕ ਗੱਲ ਵੱਖਰੀ ਹੈ, ਇਸ ਟਾਈਮ ਉਹ ਸੁਪਰ ਪਾਵਰ ਹੈ ਅਮਰੀਕਾ, ਖਲੋ ਜਾਣਾ ਹੀ ਬੜੀ ਗੱਲ ਹੈ। ਤੇ 22 ਸਾਲ ਦਾ ਇੱਕ ਬੱਚਾ ਸਾਡਾ ਪਿਛਲੇ ਹਫਤੇ ਬੈਲਜੀਅਮ 'ਚ MPA ਬਣਿਆ। ਕੈਨੇਡਾ ਤੋਂ ਮੇਰੀ ਸੰਗਤ ਆਈ ਹੈ, ਕੈਨੇਡਾ 'ਚ ਤਾਂ ਉਵੇਂ ਹੀ ਪਤਾ ਰਾਜ ਹੈ ਸਿੱਖਾਂ ਦਾ ਇਸ ਟਾਈਮ। ਕਿੰਨੇ ਮਿਨਿਸਟਰ ਬਣ ਕੇ ਬੈਠੇ, UK 'ਚ ਵੇਖ ਲਓ, ਨਿਊਜ਼ੀਲੈਂਡ, ਅਮਰੀਕਾ, ਹਰ ਥਾਂ ਤੇ ਵੇਖੋ। ਇਹ ਜਿਹੜਾ ਅਸੀਂ ਸੁੱਖ ਭੋਗ ਰਹੇ ਹਾਂ ਨਾ, ਉਹਨਾਂ ਮਾਵਾਂ, ਉਹਨਾਂ ਬੱਚਿਆਂ ਨੇ ਜਿਹੜਾ ਕਸ਼ਟ ਝੱਲ ਕੇ ਸ਼ਹੀਦੀਆਂ ਦੇ ਕੇ ਸਾਡੀ ਝੋਲੀ ਸੁੱਖ ਪਾਇਆ, ਅਸੀਂ ਉਹ ਸੁੱਖ ਭੋਗ ਰਹੇ ਹਾਂ। ਮਾਵਾਂ ਨੇ ਫਿਰ ਸ਼ਾਮ ਨੂੰ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਤੇਰੇ ਬੱਚੇ ਤੇਰੇ ਕੋਲ ਚਲੇ ਗਏ ਨੇ, ਸ਼ੁਕਰ ਹੈ। ਫਿਰ ਸ਼ੁਕਰ ਕੀਤਾ, ਕੋਈ ਗਿਲਾ ਸ਼ਿਕਵਾ ਨਹੀਂ। ਬਾਦਸ਼ਾਹ ਨੂੰ ਪਤਾ ਲੱਗਾ, ਪਤਾ ਨਹੀਂ ਕਿਸ ਮਿੱਟੀ ਦੇ ਬਣੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਿਆ।
ਉਹਨੇ ਫਿਰ ਅਖੀਰ ਸਜ਼ਾ ਲਾਈ ਕਿ ਇਹਨਾਂ ਇੱਜ਼ਤ ਨੂੰ ਹੱਥ ਪਾਇਆ ਜਾਵੇ। ਪਤਾ ਲੱਗਾ ਮਾਵਾਂ ਨੂੰ, ਬੰਦਾ ਕੈਦ 'ਚ ਹੁੰਦਾ, ਕੁਝ ਵੀ ਹੋ ਸਕਦਾ, ਲੇਕਿਨ ਭਰੋਸਾ ਸੀ ਗੁਰੂ ਤੇ ਉਹਨਾਂ ਨੂੰ। ਅਰਦਾਸ ਕੀਤੀ ਗੁਰੂ ਅੱਗੇ ਕਿ ਸੱਚੇ ਪਾਤਸ਼ਾਹ, ਸਾਰਾ ਕੁਝ ਤੇਰਾ ਸੀ, ਤੇਰੇ ਕੋਲ ਚਲੇ ਗਿਆ, ਬੱਚੇ ਤੇਰੇ ਸੀ, ਤੇਰੇ ਕੋਲ ਚਲੇ ਗਏ ਨੇ, ਘਰ ਪਰਿਵਾਰ ਤੇਰਾ ਸੀ, ਤੇਰੇ ਕੋਲ ਚਲੇ ਗਿਆ, ਹੁਣ ਸਿੱਖ ਪੰਥ ਦੀ ਪੱਗ ਨੂੰ ਦਾਗ ਨਾ ਲੱਗੇ, ਇੱਜ਼ਤ ਤੇ ਧਰਮ ਦੀ ਰਾਖੀ ਕਰਨੀ ਹੈ। ਅਰਦਾਸ ਕਰਨ ਤੋਂ ਬਾਅਦ ਥੱਲੇ ਤੇ ਤੁਸੀਂ ਖੂਹ ਦੇ ਦਰਸ਼ਨ ਕੀਤੇ ਨੇ, ਉਹਦੇ 'ਚ ਛਾਲਾਂ ਮਾਰ ਕੇ ਉਹ ਮਾਵਾਂ ਨੇ ਆਪਣੀਆਂ ਜਾਨਾਂ ਦੇਤੀਆਂ, ਕੁਰਬਾਨੀਆਂ ਦੇਤੀਆਂ, ਲੇਕਿਨ ਇੱਜ਼ਤ ਤੇ ਧਰਮ ਨੂੰ ਆਂਚ ਨਹੀਂ ਆਉਣ ਦਿੱਤੀ। ਤੁਸੀਂ ਰੋਜ਼ ਸ਼ਬਦੀ ਅੱਖਰੀ ਅਰਦਾਸ ਪੜ੍ਹਦੇ ਸੁਣਦੇ ਹੋ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਮਾਵਾਂ ਨੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਬੰਦ ਬੰਦ ਕਟਵਾਏ ਗਏ, ਖੋਪਰੀਆਂ ਲੁਹਾਈਆਂ ਗਈਆਂ, ਚਰਖੜੀਆਂ ਤੇ ਚਾੜ੍ਹੇ ਗਏ। ਇਹ ਉਹ ਸਥਾਨ ਹੈ, ਇਸ ਸਥਾਨ ਤੇ ਤੁਸੀਂ ਪ੍ਰੈਕਟੀਕਲ ਸਥਾਨ ਤੇ ਬੈਠੇ ਹੋ, ਜਿੱਥੋਂ ਰੋਜ਼ ਅਰਦਾਸ ਸੁਣਦੇ ਪੜ੍ਹਦੇ ਹੋ, ਅੱਜ ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਮੇਰੇ ਪਿੱਛੇ ਤੇ ਰੇਲਵੇ ਸਟੇਸ਼ਨ ਹੈ, ਸਾਹਮਣੇ ਦਿੱਲੀ ਦਰਵਾਜ਼ਾ ਹੈ, ਰਾਈਟ ਹੈਂਡ ਤੇ ਇੱਧਰ ਗੁਰੂ ਅਰਜਨ ਦੇਵ ਜੀ ਸ਼ਹੀਦੀ ਸਥਾਨ ਹੈ। ਇਸ ਪੂਰੇ ਇਲਾਕੇ ਨੂੰ ਨਖਾਸ ਚੌਂਕ ਕਿਹਾ ਜਾਂਦਾ ਹੈ। ਇਹ ਉਹ ਚੌਂਕ ਹੈ, ਉਸ ਵਕਤ ਇੱਥੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਸਿੱਖਾਂ ਨੂੰ ਕੈਦ ਕਰਕੇ ਲਿਆਇਆ ਜਾਂਦਾ ਸੀ, ਕਤਲ ਕਰ ਦਿੱਤਾ ਜਾਂਦਾ ਸੀ, ਖੋਪਰੀਆਂ ਲਾਹ ਦਿੱਤੀਆਂ ਜਾਂਦੀਆਂ ਸੀ, ਫਿਰ ਵੀ ਸ਼ਹੀਦੀ ਜਥਿਆਂ ਦੇ ਜੈਕਾਰੇ ਛੱਡ ਸ਼ਹੀਦੀ ਦਿੰਦੇ ਜਾਂਦੇ ਸੀ। ਇਹ ਉਹੀ ਸਥਾਨ ਹੈ ਜਿੱਥੇ ਜ਼ਕਰੀਆ ਖਾਨ ਤਖਤ ਵਿਛਾ ਕੇ ਸਿੱਖਾਂ ਦੇ ਸਿਰਾਂ ਤੇ ਮਾਵਾਂ ਨੂੰ ਸਜ਼ਾਵਾਂ ਦਿੰਦਾ। ਇਹ ਉਹੀ ਸਥਾਨ ਹੈ ਜਿੱਥੇ ਜੀਂਦੇ ਜੀ ਪਿਓ ਪੁੱਤਰ ਨੂੰ ਚਰਖੜੀਆਂ ਤੇ ਚਾੜ੍ਹ ਦਿੱਤਾ ਗਿਆ ਸੀ। ਇਹ ਮਾਣ ਮੱਤਾ ਇਤਿਹਾਸ ਇਸ ਜਗ੍ਹਾ ਦਾ ਹੈ। ਇਸ ਗੁਰਦੁਆਰੇ ਨਾਲ ਇੱਕ ਇਤਿਹਾਸ ਹੋਰ ਜੁੜਿਆ ਹੈ ਭਾਈ ਤਾਰੂ ਸਿੰਘ ਜੀ ਦਾ। ਉਹਨਾਂ ਦਾ ਇਤਿਹਾਸ ਇਹ ਹੈ ਕਿ ਉਹਨਾਂ ਦੇ ਮਾਤਾ ਜੀ, ਭੈਣ ਜੀ ਪ੍ਰਸ਼ਾਦਾ ਬਣਾ ਕੇ ਤਿਆਰ ਕਰਕੇ ਜੰਗਲਾਂ 'ਚ ਭੇਜਦੇ ਸੀ, ਜਿਹੜੇ ਸਿੰਘ ਰਹਿੰਦੇ ਸੀ। ਤਾਰੂ ਸਿੰਘ ਜੀ ਲੈ ਕੇ ਜਾਂਦੇ ਸੀ, ਡਿਊਟੀ ਸੀ ਰੋਜ਼ ਦੀ, ਫੌਜ ਦਾ ਪਹਿਰਾ ਸੀ। ਮੁਖਬਰੀ ਹੋ ਗਈ, ਪਤਾ ਲੱਗ ਗਿਆ, ਜਾ ਕੇ ਕੈਦ ਕਰ ਲਿਆ ਭਾਈ ਤਾਰੂ ਸਿੰਘ ਜੀ ਨੂੰ। ਕੈਦ ਕਰਕੇ ਲਿਜਾਣ ਲੱਗੇ ਕਚਹਿਰੀਆਂ 'ਚ, ਉਹਨਾਂ ਦੇ ਮਾਤਾ ਜੀ ਉੱਠਦੇ ਨੇ, ਸਿਰ ਤੇ ਹੱਥ ਫੇਰਦੇ ਨੇ ਕਿ ਪੁੱਤਰ ਭਾਈ ਤਾਰੂ ਸਿੰਘ, ਆਹ ਜਿਹੜੇ ਤੇਰੇ ਕੇਸ ਨੇ, ਤੇਰੇ ਨਹੀਂ ਹੈ, ਇਹ ਗੁਰੂ ਦੀ ਅਮਾਨਤ ਹੈ। ਇਹਦੇ ਪਿੱਛੇ ਗੁਰੂ ਸਾਹਿਬ ਨੇ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ ਹੈ। ਅਨੇਕ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ ਨੇ। ਮੈਂ ਵੀ ਇਹਨਾਂ ਨੂੰ ਦਹੀਂ ਤੇ ਮੱਖਣ ਲਾ ਲਾ ਕੇ ਲੱਸੀ ਨਾਲ ਧੋਤੇ ਨੇ ਤੇ ਮੈਨੂੰ ਵੀ ਬੜੇ ਪਿਆਰੇ ਨੇ। ਤੇਰੀ ਧੌਣ ਭਾਵੇਂ ਕਤਲ ਹੋਈ, ਤੇਰੇ ਕੇਸ ਨਹੀਂ ਕਤਲ ਹੋਣੇ ਚਾਹੀਦੇ। ਸਤ ਬਚਨ ਕਿਹਾ ਮਾਤਾ ਜੀ ਨੂੰ, ਫਤਿਹ ਗਜਾਈ, ਕਚਹਿਰੀਆਂ ਨੂੰ ਹੋ ਤੁਰੇ ਨੇ। ਪੇਸ਼ ਕੀਤਾ ਕਚਹਿਰੀਆਂ 'ਚ, ਜਾ ਕੇ ਪੁੱਛਿਆ ਬਾਦਸ਼ਾਹ ਨੇ, ਤੂੰ ਸਾਡੇ ਦੁਸ਼ਮਣ ਨੂੰ ਰੋਟੀ ਖਵਾਨਾ? ਕਿ ਬਿਲਕੁਲ, ਮੈਂ ਪ੍ਰਸ਼ਾਦਾ ਛਕਾਨਾ ਜੀ। ਤੈਨੂੰ ਧਰਮ ਛੱਡਣਾ ਪੈਣਾ, ਕੇਸ ਕਤਲ ਕਰਾਣੇ ਪੈਣੇ ਨੇ। ਇਹ ਕਹਿੰਦੇ, ਇਹ ਨਹੀਂ ਜੀ ਹੋ ਸਕਦਾ। ਕੇਸ ਕਤਲ ਕਰਨ ਲੱਗੇ, ਕੇਸ ਨਾ ਕਤਲ ਹੋਏ, ਰੰਬੀ ਨਾਲ ਉਹਨਾਂ ਨੇ ਖੋਪਰ ਹੀ ਲਾਹ ਦਿੱਤਾ ਉਹਨਾਂ ਨੇ। ਖੋਪਰ ਲੱਥਣ ਨਾਲ ਭਾਈ ਤਾਰੂ ਸਿੰਘ ਜੀ ਨੇ ਇੱਕ ਬਚਨ ਕਰਤਾ ਜ਼ਕਰੀਆ ਖਾਨ ਨੂੰ ਕਿ ਜ਼ਕਰੀਆ ਖਾਨ, ਜਿਹੜੀ ਤੇਰੀ ਮੌਤ ਹੋਣੀ ਹੈ, ਸਿੱਖਾਂ ਦੀ ਜੁੱਤੀ ਨਾਲ ਹੋਣੀ ਹੈ। ਇਹ ਬਚਨ ਪੂਰੇ ਵੀ ਹੋਏ। 21 ਦਿਨ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਰਿਹਾ, ਖੂਨ ਨਾਲ ਲੱਥਪੱਥ ਸੀ। ਜਪਜੀ ਸਾਹਿਬ ਦਾ ਪਾਠ ਕਰਦੇ ਰਹੇ, ਸਰੀਰ ਨਹੀਂ ਸੀ ਛੱਡਿਆ, ਮੌਤ ਵੀ ਨੇੜੇ ਨਹੀਂ ਆਈ, ਕਾਲ ਵੀ ਨੇੜੇ ਨਹੀਂ ਆਇਆ। ਉਹ ਕਿਉਂ? ਇੱਕ ਮਹਾਂਪੁਰਸ਼ ਦਾ ਬਚਨ ਹੋ ਗਿਆ ਸੀ, ਪੂਰਾ ਹੋਣਾ ਹੀ ਹੋਣਾ ਸੀ।
21 ਦਿਨ ਹੀ ਜ਼ਕਰੀਆ ਖਾਨ ਦਾ ਪਿਸ਼ਾਬ ਬੰਦ ਹੋ ਗਿਆ। ਪੰਜਾਬੀ 'ਚ ਕਹਿੰਦੇ ਬੰਨ ਬਣ ਗਿਆ, ਬੰਨ ਬਣ ਗਿਆ ਸੀ ਉਹਦਾ, ਪਿਸ਼ਾਬ ਰਿਲੀਜ਼ ਨਹੀਂ ਸੀ ਹੁੰਦਾ। ਵਕਤ ਦਾ ਬਾਦਸ਼ਾਹ ਸੀ ਬਹੁਤ ਵੱਡਾ, ਵੱਡੇ ਹਕੀਮ ਵੈਦ ਸੱਦੇ, ਨਹੀਂ ਕੋਈ ਫਰਕ ਪਿਆ। ਨਾਲ ਦਿਆਂ ਨੂੰ ਪੁੱਛਦਾ, ਇਲਾਜ ਕੀ ਹੈ? ਨਾਲ ਦਿਆਂ ਨੇ ਕਿਹਾ, ਜਿਨ੍ਹਾਂ ਤੇ ਤੂੰ ਜਾ ਕੇ ਜ਼ੁਲਮ ਕੀਤਾ, ਜਾ ਕੇ ਮਾਫੀ ਮੰਗ। ਨਾਲ ਦਿਆਂ ਨੂੰ ਵੀ ਪਤਾ ਕਿ ਇਹਨੇ ਬਹੁਤ ਜ਼ੁਲਮ ਲੋਕਾਂ ਤੇ ਕੀਤੇ ਨੇ। ਇਹੀ ਤਖਤ ਤੇ ਇਹੀ ਤਖਤ ਹੈ ਜਿੱਥੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਹੋਈ ਹੈ। ਕਿੱਥੇ ਜਾਹੋ ਜਲਾਲ, ਫੌਜਾਂ ਘੋੜੀਆਂ ਬੱਗੀਆਂ ਤੇ ਆਂਦਾ ਹੁੰਦਾ ਸੀ, ਨੰਗੇ ਪੈਰੀਂ ਤੁਰ ਕੇ ਆਇਆ, ਮਾਫੀ ਮੰਗੀ ਹੈ ਭਾਈ ਤਾਰੂ ਸਿੰਘ ਨੇ, ਉਹਨਾਂ ਮਾਫੀ ਨਹੀਂ ਦਿੱਤੀ ਸੀ। ਉਹ ਕਿਉਂ ਨਹੀਂ ਦਿੱਤੀ? ਕਿ ਗੁਰੂ ਦੀ, ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਗੁਰੂ ਦੀ ਸੰਗਤ ਬੈਠੀ ਸੀ। ਗੁਰੂ ਸਾਹਿਬ ਨੇ ਸੰਗਤ ਨੂੰ 21ਵੇਂ ਵਸੋਵੇ ਤੇ ਰੱਖਿਆ, ਉੱਚਾ ਦਰਜਾ ਦਿੱਤਾ ਹੈ ਕਿ ਮੇਰੀ ਸੰਗਤ ਮਾਫ ਕਰੇਗੀ ਤੇ ਮੈਂ ਕਰੂੰਗਾ, ਨਹੀਂ। ਆਇਆ, ਮਾਫੀ ਮੰਗੀ ਸੰਗਤ ਕੋਲ, ਸੰਗਤ ਨੇ ਵੀ ਨਹੀਂ ਮਾਫ ਕੀਤੀ। ਕਿ ਬਚਨ ਪੂਰੇ ਹੋਣੇ ਮਹਾਂਪੁਰਸ਼ਾਂ ਦੇ। ਫਿਰ ਮੁੜ ਕੇ ਆ ਕੇ ਕਹਿ ਕੇ ਆਪਣੇ ਸਿਰ 'ਚ ਜੁੱਤੀਆਂ ਮਰਵਾਈਆਂ। ਇਹੀ ਇਲਾਕਾ, ਇਹੀ ਮਹੱਲੇ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਸਿਰ ਤੇ ਜੁੱਤੀ ਵੱਜੀ ਹੈ, ਉਹਦਾ ਪਿਸ਼ਾਬ ਰਿਲੀਜ਼ ਹੋਇਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ।
ਪੜ੍ਹੇ ਲਿਖੇ ਸਾਡੇ ਬੱਚੇ ਜਦੋਂ ਅੱਗੇ ਆਉਂਦੇ ਆ ਤਾਂ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਵਾ। ਸੋ ਭਾਈ ਰਣਜੀਤ ਸਿੰਘ ਹੁਣਾਂ ਦੇ ਧਰਮ ਸੁਪਤਨੀ ਵੀ ਆ ਸਾਡੇ ਭੈਣ ਜੀ। ਸੋ ਇਹ ਪਰਿਵਾਰ ਦੀ ਜਿਹੜੀ ਹੈ ਬਹੁਤ ਵੱਡੀ ਦੇਣ ਹੈ। ਇਹਨਾਂ ਦੇ ਭਾਈ ਵੀ ਡਾਕਟਰ ਕਲਿਆਣ ਸਿੰਘ ਪਹਿਲੇ ਸਿੱਖ ਪ੍ਰੋਫੈਸਰ ਹਨ, PhD ਕੀਤੀ ਹੈ, ਭੈਣ ਜੀ ਵੀ ਕੀਤੀ ਹੈ ਔਰ ਇਸ ਸਥਾਨ ਦੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹਨ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਇਸ ਪਰਿਵਾਰ ਨੂੰ, ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਚੜ੍ਹਦੀ ਕਲਾਂ ਦੇ ਵਿੱਚ ਰਹਿਣ। ਇੱਕ ਬੱਚਾ ਇੰਗਲੈਂਡ ਦੇ ਵਿੱਚ ਵੱਡਾ ਤੋਂ, ਹਾਂਜੀ, ਉਹ ਪੜ੍ਹ ਰਹੇ ਹਨ ਔਰ ਇਹਨਾਂ ਲਈ ਵੀ ਅਰਦਾਸ ਹੈ ਕਿ ਇਹ ਵੀ ਜਿਹੜਾ ਹੈ ਵਧੀਆ ਪੜ੍ਹਾਈ ਕਰਕੇ, ਵਧੀਆ ਆਪਣਾ ਗੁਰਸਿੱਖੀ ਅਨੁਸਾਰ ਜੀਵਨ ਬਤੀਤ ਕਰਕੇ ਆਪਣੇ ਮਾਂ ਪਿਓ ਦਾ, ਦੇਸ਼ ਕੌਮ ਦਾ ਸੇਵਾ ਦਾ ਬਣਨ ਤੇ ਨਾਂ ਰੌਸ਼ਨ ਕਰਨ ਆਪਣੀ ਕੌਮ ਦਾ। ਇਹ ਅਰਦਾਸ ਹੈ ਗੁਰੂ ਪਾਤਸ਼ਾਹ ਦੇ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਚਵਰ ਤਖਤ ਦੇ ਮਾਲਕ, ਜੁਗ ਜੁਗ ਅਟੱਲ, ਜਿਨ੍ਹਾਂ ਤੋਂ ਬਖਸ਼ਿਸ਼ ਲੈ ਕੇ ਇਹਨਾਂ ਸ਼ਹੀਦਾਂ ਨੇ ਆਪਣੇ ਸਰੀਰ ਦੀ ਆਹੂਤੀ ਦਿੱਤੀ ਹੈ ਕੌਮ ਦਾ ਝੰਡਾ ਚਾਰ ਪਹਿਰ ਹੋਰ ਉੱਚਾ ਰੱਖਣ ਦੇ ਲਈ। ਕੋਈ ਲਾਲਚ ਨਹੀਂ ਸੀ, ਕੋਈ ਲੋਭ ਨਹੀਂ ਸੀ, ਕੋਈ ਜਗੀਰਦਾਰਾਂ, ਕੋਈ ਅਹੁਦੇ ਨਹੀਂ ਸੀ ਲੈਣੇ। ਸਿਰਫ ਇਹ ਸੀ ਕਿ ਮੇਰੀ ਕੌਮ ਦਾ ਝੰਡਾ ਜਿਹੜਾ ਹੈ, ਮੇਰੀ ਕੌਮ ਦੇ ਜਿਹੜੇ ਸੇਵਾ ਸਾਡੇ ਲੇਖੇ ਲੱਗੀ ਹੈ, ਉਹ ਡੋਲ ਨਾ ਜਾਵੇ। ਕੱਲ੍ਹ ਨੂੰ ਇਹ ਨਾ ਕਹਿਣ ਕਿ ਸਿੱਖ ਕਾਇਰ ਹਨ, ਸਿੱਖ ਬੁਜ਼ਦਿਲ ਹਨ, ਸਿੱਖ ਲਾਲਚੀ ਹੋ ਕੇ ਅਹੁਦਿਆਂ ਦੇ ਚੱਕਰਾਂ ਦੇ ਵਿੱਚ ਆ ਕੇ ਸਾਰਾ ਕੁਝ ਛੱਡੀ ਜਾ ਰਹੇ ਹਨ। ਭਾਈ ਤਾਰੂ ਸਿੰਘ ਦਾ ਇਤਿਹਾਸ ਭਾਈ ਸਾਹਿਬ ਨੇ ਦੱਸਿਆ ਕਿ ਸਿਰਫ ਪ੍ਰਸ਼ਾਦੇ ਦੀ ਸੇਵਾ ਕੀਤੀ ਹੈ ਤੇ ਖੋਪੜੀ ਲੁਹਾਉਣੀ ਪੈ ਗਈ। ਇਹ ਜਿਹੜੀ ਸਿੱਖੀ ਹੈ ਨਾ ਜੀ, ਖੰਡੇ ਦੀ ਧਾਰ ਦੇ ਵਿੱਚੋਂ ਪੈਦਾ ਹੋਈ ਆ।
ਗੁਰਸਿੱਖੀ ਬਰੀਕ ਹੈ, ਬਹੁਤ ਜ਼ਿਆਦਾ ਹੈ। ਇਸ ਦੇ ਲਈ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਗੁਰੂ ਸਾਹਿਬ ਜੀ ਨੇ ਮੰਗ ਹੀ ਸਭ ਤੋਂ ਪਹਿਲਾਂ ਇਹ ਕੀਤੀ ਹੈ ਕਿ ਸਿੱਖਾ, ਇਹ ਤੇਰਾ ਸੀਸ, ਤੇਰਾ ਸਰੀਰ, ਇਹ ਤੇਰਾ ਨਹੀਂ, ਜਦੋਂ ਗੁਰੂ ਵਾਲਾ ਬਣ ਗਿਆ ਫਿਰ ਸਾਰਾ ਗੁਰੂ ਦਾ ਹੀ ਆ। ਤੇ ਉਹਨਾਂ ਮਹਾਨ ਸ਼ਹੀਦਾਂ ਨੂੰ, ਸਾਡੀਆਂ ਬੀਬੀਆਂ ਭੈਣਾਂ, ਬੱਚਿਆਂ ਨੂੰ ਕੋਟ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਉਸ ਸਿੱਖੀ ਦੇ ਉੱਤੇ ਡਟ ਕੇ ਪਹਿਰਾ ਦਿੱਤਾ। ਸੋ ਇੱਕ ਵਾਰ ਫਿਰ ਸਤਿਗੁਰੂ ਸਾਹਿਬ ਜੀ ਦਾ ਕੋਟ ਕੋਟ ਧੰਨਵਾਦ, ਭਾਈ ਸਾਹਿਬ ਜੀ ਦਾ, ਭਾਈ ਸਾਹਿਬ ਜੀ ਦੇ ਸਾਰੇ ਪਰਿਵਾਰ ਦਾ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਇੱਕ ਤਸਵੀਰ ਕਰਾ ਲਓ ਫੈਮਿਲੀ ਸਾਰੇ ਖੜ ਕੇ, ਕਿਉਂਕਿ ਇਹ ਯਾਦਗਾਰੀ ਆ ਕਿ ਆਪਾਂ ਅਰਦਾਸ
ਸਾਰੀਆਂ ਬੀਬੀਆਂ ਆ ਜਾਓ ਜੀ।
ਇਹ ਤੁਹਾਡੀ ਨਾ ਇੱਕ ਯਾਤਰਾ 2025 ਦੀ ਤਸਵੀਰ ਆ।
ਨਹੀਂ
ਨਹੀਂ ਨਹੀਂ ਨਹੀਂ, ਬੋਲੇ
ਜਾਣਾ ਸਾਹਮਣੇ ਆ।
ਆ ਜਾਓ, ਇੱਧਰ ਨੂੰ ਆ ਜਾਓ ਆਪਾਂ ਸਾਰੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਮਾਤਾ ਜੀ ਨੂੰ ਸਰੋਪਾ ਦੇਣਾ।
ਹਾਂਜੀ ਹਾਂਜੀ।